थोड़ा है थोड़े की जरूरत है, जिंदगी फिर भी यहाँ खूबसूरत है।
ਜਿਹੜੀ ਸਪੋਰਟ ਦੀ ਗੱਲ ਹੈਗੀ ਹੈ, ਮੈਨੂੰ ਹਾਲੇ ਤੱਕ ਕਿਸੇ ਦੀ ਸਪੋਰਟ ਨਹੀਂ ਮਿਲੀ।
थोड़ा है थोड़े की जरूरत है, जरूरत
ਬਾਕੀ ਠੀਕ ਹੈ, ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਬੈਠੇ ਆ, ਉਹਨਾਂ ਦੇ ਆਸਰੇ ਬਹੁਤ ਵਧੀਆ ਚੱਲ ਰਿਹਾ ਕੰਮ
ਹੂੰ
है।
ਜੋ ਵੀ ਹੈ।
ਹੂੰ
ਠੀਕ ਹੈ, ਆਪਣਾ ਟਾਈਮ ਪਾਸ ਕਰ ਰਹੇ ਹਾਂ ਜੀ।
ਹੂੰ
ਬਾਕੀ ਕੁਝ ਹਾਸਲ ਨਹੀਂ ਹੋਇਆ ਇਸ ਸੰਗੀਤ ਲਾਈਨ ਦੇ ਵਿੱਚ।
तुम जो मिल गए हो तो ये लगता है।
ਕਿਸ਼ੋਰ ਸਾਹਿਬ, ਮੁਹੰਮਦ ਰਫੀ ਸਾਹਿਬ, ਮੁਕੇਸ਼ ਜੀ, ਸ਼ੈਲੇਂਦਰ ਜੀ, ਹੁਣ ਅੱਜ ਕੱਲ੍ਹ ਜੇ ਮੈਂ ਕਿਸੇ ਨੂੰ ਮੰਨਦਾ ਸੁਖਵਿੰਦਰ ਜੀ ਨੇ, ਤੇ ਬਸ ਉਹਨਾਂ ਨੂੰ ਗਾ ਗਾ ਕੇ ਟਾਈਮ ਪਾਸ ਕਰ ਲਈਦਾ।
ਹੂੰ ਬਾ ਕਮਾਲ ਆਵਾਜ਼ ਲੈ ਕੇ ਆਏ ਆ, ਜਿਹੜੇ ਵਾਕਈ ਆਵਾਜ਼ ਸੁਣੋਗੇ ਤੇ ਰੂਹ ਨੂੰ ਵੀ ਸਕੂਨ ਮਿਲੇਗਾ। ਜਿਹੜੇ ਅੱਜ ਦੇ ਨਹੀਂ, ਪੰਜਾਹ ਸਾਲ ਪੁਰਾਣੇ ਗੀਤ ਗਾਉਂਦੇ ਨੇ, ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਉਹਨਾਂ ਕੋਲ ਗੀਤ ਵੀ ਸੁਣਾਂਗੇ ਤੇ ਤੁਹਾਡੇ ਰੂਬਰੂ ਵੀ ਗਾਵਾਂਗੇ, ਕਿਉਂਕਿ ਅੱਜ ਕੱਲ ਦੇ ਗਾਇਕ ਜਿਹੜੇ ਆ ਉਹਨਾਂ ਨੇ ਤੇ ਉਹ ਗੀਤ ਸੁਣੇ ਵੀ ਨਹੀਂ ਹੋਣੇ, ਬੋਲਣੇ ਤਾਂ ਕਿੱਧਰੇ ਰਹਿ ਗਏ, ਕਿਉਂਕਿ ਬਹੁਤ ਪੁਰਾਣੇ ਗੀਤ ਨੇ ਤੇ ਆਵਾਜ਼ ਵੀ ਉਹਨਾਂ ਦੀ ਸੁਣੋਗੇ ਕਹੋਗੇ ਵਾਕਈ ਕਿਆ ਬਾਤ ਆ। ਸਭ ਤੋਂ ਪਹਿਲਾਂ ਜੀ Punjab news ਤੇ ਜੀ ਆਇਆਂ ਨੂੰ ਆਖਦੇ ਤੁਹਾਡੇ।
ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਅਹ ਹੋਰ
ਮੈਂ ਚਾਹਾਂਗਾ ਕਿ ਇੱਕ ਗੀਤ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ, ਫੇਰ ਅਗਲੀ ਗੱਲ ਕਰਦੇ ਹਾਂ।
ਹੂੰ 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 ਹੇ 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 ਲਾ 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 ਲਾ, थोड़ा है थोड़े की जरूरत है, जिंदगी फिर भी यहाँ खूबसूरत है, थोड़ा है थोड़े की जरूरत है, जरूरत है।
ਬਹੁਤ ਵਧੀਆ, ਆਵਾਜ਼ ਵੀ ਬਹੁਤ ਵਧੀਆ ਤੇ ਅੰਦਾਜ਼ ਵੀ ਬਹੁਤ ਵਧੀਆ। ਮੈਂ ਚਾਹਾਂਗਾ ਕਿ ਆਪਣਾ ਨਾਂ ਜ਼ਰੂਰ ਦੱਸਿਓ ਤੇ ਇਹ ਵੀ ਜ਼ਰੂਰ ਦੱਸਿਓ ਕਿ ਕਿਹੜਾ ਕੰਮ ਕਰਦੇ ਹੋ, ਕੀ ਹਾਲਾਤ ਨੇ ਘਰ ਦੇ, ਕਿਉਂਕਿ ਗਾਇਕੀ ਇੱਕ ਬੜਾ ਮਹਿੰਗਾ ਸ਼ੌਂਕ ਹੈ ਤੇ ਸਪੋਰਟ ਤੋਂ ਬਿਨਾਂ ਕੁਝ ਹੋ ਨਹੀਂ ਸਕਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸ- ਸਹੀ ਹੈ। ਜਿਹੜੀ ਸਪੋਰਟ ਦੀ ਗੱਲ ਹੈਗੀ ਹੈ, ਮੈਨੂੰ ਹਾਲੇ ਤੱਕ ਕਿਸੇ ਦੀ ਸਪੋਰਟ ਨਹੀਂ ਮਿਲੀ।
ਹੂੰ
ਬਾਕੀ ਠੀਕ ਹੈ, ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਬੈਠੇ ਆ, ਉਹਨਾਂ ਦੇ ਆਸਰੇ ਬਹੁਤ ਵਧੀਆ ਚੱਲ ਰਿਹਾ ਕੰਮ ਜੋ ਵੀ ਹੈ।
ਹੂੰ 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 ਹੂੰ
ਠੀਕ ਹੈ, ਆਪਣਾ ਟਾਈਮ ਪਾਸ ਕਰ ਰਹੇ ਹਾਂ ਜੀ।
ਹੂੰ।
ਬਾਕੀ ਕੁਝ ਹਾਸਲ ਨਹੀਂ ਹੋਇਆ ਇਸ ਸੰਗੀਤ ਲਾਈਨ ਦੇ ਵਿੱਚ।
ਤਾਂ ਕਿਹੜੇ ਕਿਹੜੇ ਗਾਇਕਾਂ ਨੂੰ ਸੁਣਦੇ ਰਹੇ, ਕਿਹੜੀਆਂ ਕਿਹੜੀਆਂ ਫਿਲਮਾਂ ਵੇਖਦੇ ਰਹੇ ਉਸ ਉਸ ਟਾਈਮ ਦੇ ਗੀਤ ਜਿਹੜੇ ਅੱਜ ਕੱਲ ਦੇ ਗਾਇਕਾਂ ਨੂੰ ਪਤਾ ਵੀ ਨਹੀਂ ਹੋਣੇ ਵੀ ਇਹ ਗੀਤ ਕਿੱਥੋਂ ਆਇਆ, ਕਿੰਨੇ ਗਾਇਆ?
ਜੀ ਮੈਂ ਕਿਸ਼ੋਰ ਸਾਹਿਬ, ਮੁਹੰਮਦ ਰਫੀ ਸਾਹਿਬ, ਮੁਕੇਸ਼ ਜੀ, ਸ਼ੈਲੇਂਦਰ ਜੀ, ਹੁਣ ਅੱਜ ਕੱਲ੍ਹ ਜੇ ਮੈਂ ਕਿਸੇ ਨੂੰ ਮੰਨਦਾ ਸੁਖਵਿੰਦਰ ਜੀ ਨੇ, ਤੇ ਬਸ ਉਹਨਾਂ ਨੂੰ ਗਾ ਗਾ ਕੇ ਟਾਈਮ ਪਾਸ ਕਰ ਲਈਦਾ।
ਹੂੰ ਹੂੰ।
ਹਾਂਜੀ।
ਮੈਂ ਚਾਹਾਂਗਾ ਕਿ ਇੱਕ ਗੀਤ ਸਾਡੇ ਦਰਸ਼ਕਾਂ ਨੂੰ ਵਾਕਈ ਸੁਣਾਇਆ ਜਾਵੇ ਜਿਹੜਾ ਵਾਕਈ ਬਹੁਤ ਮਨ ਨੂੰ ਸਕੂਨ ਮਿਲਦਾ ਹੈ ਪੁਰਾਣੇ ਗੀਤ ਸੁਣ ਕੇ। ਉਹਨਾਂ ਗੀਤਾਂ ਦਾ ਕੋਈ ਮਤਲਬ ਵੀ ਹੁੰਦਾ ਸੀ ਕਿ ਗੀਤ, ਅੱਜ ਕੱਲ ਦੇ ਗੀਤ ਜਿਹੜੇ ਉਹਨਾਂ ਦਾ ਮਤਲਬ ਹੀ ਕੋਈ ਨਹੀਂ ਨਿਕਲਦਾ।
ਜੀ ਜੀ ਜੀ। ਹੂੰ तुम जो मिल गए हो तो ये लगता है कि जहां मिल गया, कि जहां मिल गया। एक भटके हुए राही को कारवां मिल गया, तुम जो मिल गए हो तो ये लगता है कि जहां मिल गया, कि जहां मिल गया। बैठो न दूर हमसे, देखो खफा न हो, किस्मत से मिल गए हो, मिल के जुदा न हो, किस्मत से मिल गए हो, मिल के जुदा न हो। मेरी क्या खता है, होता है ऐसे भी कि ज़मीं से भी कभी आसमां मिल गया, कि जहां ਮਿਲ ਗਿਆ।
ਬਹੁਤ ਵਧੀਆ। ਭਾਜੀ, ਆਪਣਾ ਨਾਮ ਹੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ।
ਜੀ, ਮੇਰਾ ਨਾਮ ਦੀਪਕ ਕਿਸ਼ੋਰ ਹੈ ਜੀ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਛੋਟਾ ਜਿਹਾ ਕਲਾਕਾਰ ਹੈਗਾ ਜੀ, ਬਸ ਟਾਈਮ ਪਾਸ।
ਅੱਛਾ ਜੀ। ਮੈਂ ਇਹ ਜ਼ਰੂਰ ਪੁੱਛਣਾ ਚਾਹਾਂਗਾ ਕਿ ਉਹਨਾਂ ਸਮਿਆਂ ਦੇ ਗੀਤਾਂ 'ਚ ਤੇ ਅੱਜ ਦੇ ਗੀਤਾਂ 'ਚ ਕੀ ਫਰਕ ਹੈ, ਕਿਉਂਕਿ ਹੁਣ ਤੇ ਬੜੇ Music, ਡੀਜੇ ਵੱਜਦੇ ਆ ਤੇ ਉਦੋਂ ਇਹ ਚੀਜ਼ਾਂ ਹੈ ਨਹੀਂ ਸੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਪਹਿਲਾਂ ਦੇ ਜਿਹੜੇ ਗੀਤ ਸੀ, ਬੜੇ ਲੋਕੀ ਸੁਣਦੇ ਸੀ, ਸੁਣਵਈਏ ਸੀ।
ਹੂੰ
ਅੱਜ ਕੱਲ੍ਹ ਨਾ ਕੋਈ ਸੁਣਵਈਆ ਰਹਿ ਗਿਆ, ਨਾ ਉਹ ਗਵੱਈਏ ਰਹਿ ਗਏ ਨੇ।
ਹੂੰ ਹੂੰ
ਕਿਆ ਸਮਝਦੇ ਕਿ ਨਹੀਂ?
ਹੂੰ
ਹੁਣ ਤੇ ਜਿਹੜੇ ਹੁਣ ਅਹ, ਜਿਸ ਤਰ੍ਹਾਂ ਹੁਣ ਜ਼ਮਾਨੇ ਹਿਸਾਬ ਦੇ ਨਾਲ ਜੋ ਵੀ ਗੀਤ ਬਣਦੇ ਪਏ ਨੇ, ਉੱਦਾਂ ਦੇ ਬੰਦੇ ਹੈਗੇ ਨੇ ਸੁਣਨ ਵਾਲੇ, ਉੱਦਾਂ ਦੇ ਗਾਣ ਵਾਲੇ ਹੈਗੇ ਨੇ।
ਹੂੰ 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 ਹੂੰ।
ਬਸ ਆਹ ਫਰਕ ਹੈਗਾ ਜੀ।
ਗਾਇਕੀ ਦੀ ਸ਼ੁਰੂਆਤ ਕਿਵੇਂ ਹੋਈ, ਕਿਵੇਂ ਸ਼ੌਂਕ ਪਿਆ ਇਸ ਗਾਇਕੀ ਦਾ? ਪਹਿਲਾਂ ਵੀ ਕੋਈ ਗਾਇਕ ਸੀ ਜਾਂ ਕਿਸੇ ਕਿਸੇ ਨੂੰ ਵੇਖ ਕੇ ਫੇਰ ਗਾਇਕੀ ਲਾਈਨ ਦੇ ਵਿੱਚ ਜੁੜੇ?
ਨਹੀਂ ਜੀ, ਮੈਂ ਬਚਪਨ ਤੇ ਰੇਡੀਓ ਬੜਾ ਸੁਣਿਆ ਜੀ।
ਹੂੰ
ਰੇਡੀਓ ਸੁਣ ਸੁਣ ਕੇ ਮੈਂ ਅੱਜ ਕਲਾਕਾਰ ਬਣ ਗਿਆ।
ਹੂੰ
ਜੇ ਵੇਖਿਆ ਜਾਵੇ ਤੇ ਮੇਰਾ ਜਿਹੜਾ ਉਸਤਾਦ ਹੈ ਨਾ, ਰੇਡੀਓ ਹੀ ਹੈ,
ਹੂੰ
ਜਾਂ ਕਿ ਜਗਤ ਜਨਨੀ ਜਿਹੜੀ ਮੇਰੀ ਮਾਂ ਸੀ, ਜਿਹਨੇ ਮੈਨੂੰ ਪੈਦਾ ਕੀਤਾ,
ਹੂੰ
ਉਹਨਾਂ ਵੱਲੋਂ ਮੈਨੂੰ ਥੋੜ੍ਹੀ ਜਿਹੀ ਸਿੱਖਿਆ ਮਿਲੀ ਹੈ।
ਹੂੰ
ਬਾਕੀ ਥੋੜ੍ਹਾ ਜਿਹਾ ਰੇਡੀਓ ਵਗੈਰਾ ਸੁਣਦਾ ਸੀ, ਉਸ ਤੋਂ ਬਾਅਦ ਫਿਰ ਟੀ ਵੀ ਵਗੈਰਾ ਵੀ ਦੇਖਦੇ ਰਹੇ ਹਾਂ।
ਹੂੰ ਹੂੰ
ਟੀ ਵੀ ਤੋਂ ਬਸ ਕਲਾਕਾਰ ਬਣ ਗਏ ਛੋਟੇ ਜਿਹੇ।
ਹੂੰ। ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਗੀਤ ਇੱਕ ਹੋਰ ਸੁਣਾਇਓ ਜ਼ਰੂਰ।
ਜੀ ਹਾਂ, ਮੈਂ ਕੋਈ ਸਾਹਿਬ ਦਾ ਸੁਣਾਉਂਦਾ, ਉਹਨਾਂ ਦੇ ਥੋੜ੍ਹਾ ਜਿਹਾ ਅੰਦਾਜ਼ ਹੋਏਗਾ। ਹੂੰ। चांद सी महबूबा हो मेरी, कब ऐसा मैंने सोचा था, हाँ तुम बिल्कुल वैसी हो जैसा मैंने सोचा था। ना रस्में हैं ना कस्में हैं, ना शिकवे हैं ना वादे हैं, एक सूरत भोली भाली सी, दो नैना सीधे साधे हैं, दो नैना सीधे साधे हैं। इस दुनिया में कौन था ऐसा जैसा मैंने सोचा था, हाँ तुम बिल्कुल वैसी हो जैसा मैंने सोचा था, हाँ तुम बिल्कुल वैसी हो जैसा मैंने सोचा था।
ਇਹ ਗੀਤ ਲਿਖੇ ਆ ਕਿਤੇ ਜਾਂ ਇਸ ਤਰ੍ਹਾਂ ਹੀ ਯਾਦ ਆ ਜਾਂ ਪਰਮਾਤਮਾ ਦੀ ਕਿਰਪਾ ਵਾ?
ਨਹੀਂ ਨਹੀਂ, ਇਹ ਇਹ ਸਭ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ, ਗੁਰੂ ਜੀ ਦੀ ਕਿਰਪਾ ਹੈਗੀ ਹੈ, ਬਾਕੀ ਹੋਰ ਕੁਛ ਨਹੀਂ ਹੈ ਸਰ।
ਅੱਜ ਕੱਲ੍ਹ ਨੇ ਫਿਰ ਤੁਹਾਨੂੰ ਕਿਵੇਂ ਇੰਨੇ ਪੁਰਾਣੇ ਗੀਤ ਜਿਹੜੇ ਚੇਤੇ ਰਹਿ ਗਏ?
ਹਾਂਜੀ ਸਰ, ਇੱਦਾਂ ਹੈ ਨਾ, ਅਹ, ਬਚਪਨ ਤੋਂ ਅਸੀਂ ਗੀਤਾਂ ਨੂੰ ਗਾਉਂਦੇ ਆਏ ਹਾਂ, ਰਿਪੀਟ ਹੋਈ ਜਾਂਦੇ ਨੇ, ਜ਼ਿਹਨ ਦੇ ਵਿੱਚ ਆਏ ਨੇ ਲੋਕਾਂ ਦੇ।
ਹੂੰ ਹੂੰ
ਫਿਰ ਜਿੱਥੇ ਅਸੀਂ ਸ਼ੋਅ ਕਰਨ ਜਾਂਦੇ ਹਾਂ, ਪ੍ਰੋਗਰਾਮ ਕਰਨ ਜਾਂਦੇ ਹਾਂ, ਤੇ ਲੋਕ ਸੁਣਦੇ ਨੇ।
ਹੂੰ ਫਿਰ ਇੰਨਾ ਚਿਰ ਹੋ ਗਿਆ ਗਾਇਕੀ ਦੇ ਨਾਲ ਜੁੜਿਆਂ ਨੂੰ, ਕਿਸੇ ਨੇ ਬਾਂਹ ਹੀ ਨਹੀਂ ਫੜੀ ਜਾਂ ਅੱਗੇ ਹੀ ਨਹੀਂ ਕਿਸੇ ਨੇ ਖੜਿਆ ਕਿ ਜਾਂ ਕਿਸਮਤ ਹੀ ਉੱਥੇ ਰੱਖ ਗਈ?
ਨਹੀਂ, ਕਿਸੇ ਨੇ ਬਾਂਹ ਨਹੀਂ ਫੜੀ ਜੀ।
ਹੂੰ
ਉਹ ਬੈਠਾ ਅਕਾਲ ਪੁਰਖ ਸੱਚੇ ਪਾਤਸ਼ਾਹ, ਜਿੰਨਾ ਚਿਰ ਉਹਦੀ ਉਹਦਾ ਹੁ- ਉਹਦਾ ਹੁਕਮ ਨਹੀਂ ਨਾ ਹੋਏਗਾ, ਕੁਛ ਨਹੀਂ ਹੁੰਦਾ ਜੀ ਸਰ।
ਹੂੰ ਹੂੰ ਹੂੰ।
ਬਾਕੀ ਠੀਕ ਹੈ।
ਅੱਜ ਦੀ ਗਾਇਕੀ ਤੇ ਉਸ ਸਮਿਆਂ ਦੀ ਗਾਇਕੀ ਦੇ ਵਿੱਚ ਕੀ ਫਰਕ ਸਮਝਦੇ ਹੋ ਤੁਸੀਂ, ਕੀ ਫਰਕ ਆਇਆ ਹੈ?
ਨਹੀਂ ਜੀ, ਉਹ ਉਹ ਸਮੇਂ ਬੜਾ ਵਧੀਆ ਹੈਗਾ ਸੀ, ਸਮੇਂ ਬਹੁਤ ਅੱਛਾ ਸਮੇਂ ਸੀ।
ਹੂੰ
ਲੋਕੀ ਇੱਕ ਦੂਜੇ ਦੀ ਬੜੀ ਰਿਸਪੈਕਟ ਕਰਦੇ ਸੀ, ਇੱਜ਼ਤ ਕਰਦੇ ਸੀ।
ਹੂੰ
ਲੇਕਿਨ ਜਿਹੜਾ ਹੁਣ ਅੱਜ ਦਾ ਜਿਹੜਾ ਸਮਾਜ ਅਹ, ਸਮਾਂ ਚੱਲ ਰਿਹਾ ਹੈ, ਉਹ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ
ਉਸ ਸਮੇਂ ਦੇ ਵਿੱਚ ਇਹ ਸਮੇਂ ਤੇ ਬੜਾ ਜ਼ਮੀਨ ਆਸਮਾਨ ਦਾ ਫਰਕ ਹੋ ਗਿਆ ਜੀ ਸਰ।
ਫਿਰ ਮਨ ਨੂੰ ਦੁੱਖ ਨਹੀਂ ਹੁੰਦਾ ਵੀ ਇੰਨੀ ਕਿਰਪਾ ਹੋਣ ਦੇ ਬਾਵਜੂਦ ਵੀ ਕਿਸੇ ਨੇ ਬਾਂਹ ਹੀ ਨਹੀਂ ਫੜੀ, ਅੱਗੇ ਨਹੀਂ ਵਧਿਆ ਗਿਆ?
ਨਹੀਂ, ਬਾਂਹ ਤੁਹਾਨੂੰ ਮੈਂ ਕਿਹਾ ਨਾ <laughs> ਸਰ ਜੀ, ਉਹ ਗੱਲ ਏਦਾਂ ਹੈ ਨਾ ਕਿ ਜਿੰਨਾ ਚਿਰ ਉਸ ਅਕਾਲ ਪੁਰਖ ਦੀ ਸੱਚੇ ਪਾਤਸ਼ਾਹ ਨਿਗਾਹ ਸਵੱਲੀ ਨਹੀਂ ਹੋਈ ਤੇ ਕੁਝ ਵੀ ਨਹੀਂ ਹੋ ਸਕਦਾ।
ਨਿਗਾਹ ਸਵੱਲੀ ਨਹੀਂ ਹੁੰਦੀ। ਹੂੰ
ਬਾਕੀ ਠੀਕ ਹੈ, ਬੈਠੇ ਆ, ਆਸ ਦਾ ਦੀਆ ਲੈ ਕੇ ਬੈਠੇ ਆ, ਕਦੀ ਨਾ ਕਦੀ ਪ੍ਰਮਾਤਮਾ ਸੁਣੇਗਾ।
ਹੂੰ ਤਾਂ ਗੀਤ ਕਿਹੜਾ ਹੁਣ ਸਾਡੇ ਦਰਸ਼ਕਾਂ ਨੂੰ ਸੁਣਾ ਰਹੇ ਹੋ?
ਮੈਂ ਜਾਂਦੇ ਜਾਂਦੇ ਗੀਤ ਸੁਣਾਉਂਗਾ ਜੀ।
हम्म, बीच राह में दिलबर बिछड़ जाए कहीं हम अगर, और सूनी सी लगे तुम्हें जीवन की ये डगर, हम लौट आएंगे, तुम यूं ही बुलाते रहना, कभी अलविदा ना कहना, कभी अलविदा ना कहना। चलते चलते मेरे ये गीत याद रखना, कभी अलविदा ना कहना, कभी अलविदा ना कहना। रोते हंसते बस यूं ही तुम गुनगुनाते रहना। ला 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 ला।
ਮੈਂ ਜ਼ਰੂਰ ਚਾਹਾਂਗਾ ਕਿ ਇੱਕ ਤੇ ਆਪਣਾ ਮੋਬਾਈਲ ਨੰਬਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ, ਜੋ ਵੀ ਅਪੀਲ ਉਹਨਾਂ ਨੂੰ ਤੁਸੀਂ ਕਰਨੀ ਚਾਹੁੰਦੇ ਹੋ ਕਰ ਸਕਦੇ ਹੋ।
ਕੋਈ ਨਾ, ਆਪਣੀਆਂ ਛੋਟੀਆਂ ਮੋਟੀਆਂ ਖੁਸ਼ੀਆਂ ਵਿੱਚ ਸ਼ਾਮਲ ਕਰਿਆ ਕਰੋ ਸਾਨੂੰ। ਤੇ ਮੇਰਾ ਮੋਬਾਈਲ ਨੰਬਰ ਹੈਗਾ ਜੀ nine eight double seven three eight six nine two six,
ਫਿਰ ਬੋਲ ਦਿਓ।
nine eight double seven three eight six nine two six.
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਵਾਕਈ ਗੀਤ ਸੁਣ ਕੇ ਪਤਾ ਲੱਗਦਾ ਹੈ, ਕਿਉਂਕਿ ਅੱਜ ਕੱਲ Music ਦੇ ਦੌਰ ਆ ਤੇ Music ਦੇ ਜ਼ੋਰ ਦੇ ਉੱਤੇ ਗਾਇਕ ਸਾਡੇ ਗਾਇਕੀ ਕਰੀ ਜਾਂਦੇ ਨੇ ਤੇ ਲੋਕ ਲੱਖਾਂ ਰੁਪਇਆ ਵਾਰੀ ਜਾਂਦੇ ਨੇ, ਪਰ ਇਹਨਾਂ ਦੇ ਪੁਰਾਣੇ ਗੀਤ ਸੁਣ ਕੇ ਮੂੰਹ ਦੇ ਨਾਲ ਹੀ ਰੇਕ ਤੇ ਸਾਜ਼ ਕੱਢਣੇ ਵਾਕਈ ਇੱਕ ਖੂਬਸੂਰਤ ਕਲਾ ਹੈ, ਪਰਮਾਤਮਾ ਨੇ ਬਖਸ਼ੀ ਆ। ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ Punjab News. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।